ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਸਾਲਾਨਾ ਮੇਲਾ ਬਹੁਤ ਧੂਮਧਾਮ ਨਾਲ ਸੰਧੂ ਕਲੋਨੀ ਛੇਹਰਟਾ ਵਿਖੇ ਮਨਾਇਆ ਗਿਆ। ਸੰਗਤਾਂ ਨੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਬਾਬਾ ਗੁਰਚਰਨ ਸਿੰਘ, ਏਐਸਆਈ ਮਨਜੀਤ ਸਿੰਘ, ਸੰਜੀਵ ਸ਼ਰਮਾ, ਸੋਨੂ, ਡਿੰਪਲ ਭੱਲਾ, ਉੱਤਮ ਰਾਮਪਾਲ, ਪੂਜਾ ਸਮੇਤ ਸੰਗਤਾਂ ਮੌਜੂਦ ਸਨ।
ਰਾਜ ਮੰਗੂ ਸਤ ਸੀਤਾ ਕਰਨ ਤੇ ਓ ਜਨ ਤੁਮਰੀ ਭਗਤ ਕਰਨ ਤੇ।
ਧੰਨ ਧੰਨ ਬਾਬਾ ਜੀ ਸੋਢੀ ਪਾਤਸ਼ਾਹ, ਇਹਨਾਂ ਦਾ ਜਨਮ ਦਿਨ ਮਨਾ ਰਹੇ ਜੀ ਸੰਧੂ ਕਲੋਨੀ, ਜੀਟੀ ਰੋਡ ਛੇਹਰਟਾ, ਇੰਡੋ ਪੈਪ ਦੀ ਬੈਕ ਸਾਈਡ। ਸਭ ਸੰਗਤਾਂ ਧੂਮ ਧਾਮ ਨਾਲ ਆ ਰਹੀਆਂ ਤੇ ਮਿਹਰਾਂ ਕਰਨੀਆਂ ਇਹਨਾਂ ਸੰਗਤਾਂ ਦੇ, ਚੜ੍ਹਦੀ ਕਲਾ ਕਰਨੀ ਸੱਚੇ ਪਾਤਸ਼ਾਹ। ਹਰ ਸਾਲ ਦੀ ਤਰ੍ਹਾਂ ਸੋਲ੍ਹਵਾਂ ਮੇਲਾ ਤੁਹਾਡਾ ਚੱਲਣ ਲੱਗਾ ਵਾ ਤੇ ਕਿਰਪਾ ਕਰਨੀ ਬਾਬਾ ਜੀ, ਤੁਸੀਂ ਚੜ੍ਹਦੀ ਕੀਤੀ ਗਾ ਕੀਤੀ ਆ ਤੇ ਗਾਂਹ ਵੀ ਕਰਨੀ। ਹੁਣ ਸੱਚੇ ਪਾਤਸ਼ਾਹ, ਜਿਹੜੀ ਹਨੇਰੀ ਚੱਲੀ ਆ, ਝੁੱਲੀ ਪਈ ਹੈ ਜਿਹੜੀ ਆ ਪਾਣੀ ਦੀ, ਲੋਕ ਬਹੁਤ ਡੁੱਬੇ ਆ, ਇੱਥੇ ਵੀ ਆਸ਼ੀਰਵਾਦ ਲੋਕਾਂ ਨੂੰ ਦੇਣਾ, ਬਚਾ ਕੇ ਰੱਖਣਾ, ਚੜ੍ਹਦੀ ਕਲਾ ਕਰਨੀ ਸੱਚੇ ਪਾਤਸ਼ਾਹ, ਕਿਰਪਾ ਕਰਨੀ ਬਾਬਾ ਜੀ। ਤੁਸੀਂ ਜੋ ਵੀ ਸੱਚੇ ਪਾਤਸ਼ਾਹ ਤੁਹਾਨੂੰ ਚੰਗਾ ਲੱਗਦਾ ਕਰਦੇ ਜੇ, ਪਰ ਸਾਡੀ ਵੀ ਇੱਕ ਤਰ੍ਹਾਂ ਬੇਨਤੀ ਆ, ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀ, ਤੁਹਾਡੇ ਘਰ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਭ ਨੂੰ ਸ਼ਕਤੀਆਂ ਦੇਣ, ਹੌਸਲੇ ਦੇਣ, ਜਿਨ੍ਹਾਂ ਦੇ ਮਕਾਨ ਡਿੱਗੇ ਆ ਉਹ ਵੀ ਬਚਣ ਤੇ ਮਿਹਰਾਂ ਕਰਨੀਆਂ ਬਾਬਾ ਜੀ। ਸਰਕਾਰਾਂ ਵੀ ਉਹਨਾਂ ਦਾ ਕੋਈ ਨਾ ਕੋਈ ਮਸਲਾ ਹੱਲ ਕਰਨ ਤੇ ਚੜ੍ਹਦੀ ਕਲਾ ਕਰਨੀ ਸੱਚੇ ਪਾਤਸ਼ਾਹ। ਤੁਹਾਡਾ ਸੋਲ੍ਹਵਾਂ ਮੇਲਾ ਚੱਲਣ ਲੱਗਾ ਵਾ ਤੇ ਕਿਰਪਾ ਕਰਨੀ ਸੱਚੇ ਪਾਤਸ਼ਾਹ। ਰਾਤ ਨੂੰ ਅੱਠ ਵੱਜ ਕੇ ਤਰਤਾਲੀ ਮਿੰਟ ਤੇ ਤੁਹਾਡੇ ਸੱਚੇ ਪਾਤਸ਼ਾਹ ਫੇਰ ਕੇਕ ਕੱਟੇ ਜਾਣਗੇ, ਸੰਗਤਾਂ ਇਦਾਂ ਹੀ ਸੱਜੀਆਂ ਰਹਿਣਗੀਆਂ।